ਹੋ ਇੱਕ ਚਿਹਰੇ ਦੀ ਯਾਦ ਜ਼ਿੰਦਗੀ ਚਲੀ ਜਾਂਦੀ ਹੈ, ਬਸ ਲੱਭਦੇ ਰਹਿੰਦੇ ਆ ਜੋ ਸਾਥੋਂ ਵਿਛੜ ਗਿਆ। ਬਸ ਲੱਭਦੇ ਰਹਿੰਦੇ ਆ ਜੋ ਸਾਥੋਂ ਵਿਛੜ ਗਿਆ।
ਆਦਾਬ, ਸਲਾਮ, ਸਤਿ ਸ੍ਰੀ ਅਕਾਲ। ਮੈਂ ਤੁਹਾਡਾ ਆਪਣਾ ਵੀਰ Preet Dharonki. ਸੋ ਅਸੀਂ ਪਹੁੰਚੇ ਹਾਂ ਪਿੰਡ ਲਲੌਡੇ, ਜਿੱਥੋਂ ਦੇ ਇੱਕ ਮਸ਼ਹੂਰ ਕਲਾਕਾਰ ਬਾਈ Jeetkhan ਜੀ ਸਾਡੇ ਨਾਲ ਕਰਨਗੇ ਦਿਲ ਦੀਆਂ ਗੱਲਾਂ ਤੇ ਸਾਡੇ ਚੈਨਲ ਤੇ ਸਵਾਗਤ ਆ ਬਾਈ ਜੀ ਦਾ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ। ਪੂਰੇ ਤੁਹਾਡਾ welcome ਤੁਹਾਡਾ ਪਹੁੰਚਣ ਤੇ।
Thank you ਜੀ।
ਜੀ ਐਨ ਵਧੀਆ ਗੱਲ ਹੈ, ਦਿਲ ਦੀਆਂ ਗੱਲਾਂ ਕਰਨ ਆਏ ਤੁਸੀਂ, ਕਿਉਂਕਿ ਅੱਜ ਕੱਲ੍ਹ ਦਾ ਜ਼ਮਾਨਾ ਜਿਹੜਾ ਇੰਟਰਨੈਟ ਦਾ ਜ਼ਮਾਨਾ, ਪ੍ਰੀਤ, ਇੰਟਰਨੈਟ ਦਾ ਜ਼ਮਾਨਾ ਹੈ, ਅੱਗ ਵਾਂਗੂ ਗੱਲ ਫੈਲਦੀ ਆ।
ਬਿਲਕੁਲ ਜੀ। ਹਾਂਜੀ।
ਫੈਲਦੀ ਗੱਲ ਕਿਹੜੀ ਹੈ? ਚੰਗੀ ਗੱਲ ਨਹੀਂ ਫੈਲਦੀ,
ਕਿਉਂ ਭਾਜੀ? ਤੇ ਹਾਂ ਬਿਲਕੁਲ ਬਿਲਕੁਲ, ਹਾਂ ਬਿਲਕੁਲ ਜੀ।
ਨਹੀਂ ਫੈਲਦੀ ਚੰਗੀ ਗੱਲ। ਤੁਸੀਂ ਅੱਜ ਕੰਟਰੋਵਰਸੀ ਕਰ ਲਓ, ਕੰਟਰੋਵਰਸੀ ਫੈਲੂਗੀ। ਚੰਗੀ ਗੱਲ ਤੇ ਤੁਹਾਨੂੰ ਐਡ ਲਾਉਣੀ ਪੈਣੀ ਹੈ, ਚੰਗੀ ਗੱਲ ਤੇ ਤੁਹਾਨੂੰ ਪੈਸੇ ਲਾਉਣੇ ਪੈਣੇ, ਮਾੜੀ ਗੱਲ ਤੇ ਤੁਹਾਨੂੰ ਪੈਸੇ ਨਹੀਂ ਲਾਉਣੇ ਪੈਣੇ।
ਹਾਂ
ਔਰ ਮਿੰਟੋ ਮਿੰਟ ਸਾਡੀ ਆਡੀਅੰਸ ਇਹੋ ਜਿਹੀ ਹੋ ਗਈ, ਚਾਹੇ ਉਹ ਗਾਇਕੀ ਦੀ ਗੱਲ ਕਰ ਲਈਏ, ਚਾਹੇ ਕਿਸੇ ਕੰਟਰੋਵਰਸੀ, ਕਿਸੇ ਬਾਬੇ ਦੀ ਗੱਲ ਕਰ ਲਈਏ, ਚਾਹੇ ਕਿਸੇ ਕਲਾਕਾਰ ਦੀ, ਚਾਹੇ ਕਿਸੇ ਸਾਧ ਦੀ ਗੱਲ ਕਰ ਲਈਏ, ਤਾਂ ਕਿਸੇ ਨਾਲ ਕੰਟਰੋਵਰਸੀ ਕਰੋ।
ਬਿਲਕੁਲ,
ਅੱਜ ਕੱਲ੍ਹ ਲੋਕ ਵਿਊ ਭਾਲਦੇ ਆ ਵੀ ਮੈਨੂੰ ਵਿਊ ਆਉਣੇ ਚਾਹੀਦੇ, ਕਿਵੇਂ ਨਾ ਕਿਵੇਂ ਮੈਂ ਦੁਨੀਆ 'ਚ ਚਰਚਿਤ ਹੋਵਾਂ, ਚਾਹੇ ਕਲਾਕਾਰ ਨਾਲ ਪੰਗਾ ਲੈ ਲਾਂ, ਚਾਹੇ ਕਿਸੇ ਬਾਬੇ ਨਾਲ ਪੰਗਾ ਲੈ ਲਾਂ, ਹਨਾ, ਵੀ ਮੇਰੇ ਵਿਊ ਆਉਣੇ ਚਾਹੀਦੇ ਨੇ।
ਹਾਂ ਬਿਲਕੁਲ ਬਿਲਕੁਲ ਜੀ,
ਤੇ ਇਹੀ ਸਾਡੇ ਕਲਾਕਾਰ ਨੇ, ਜਿਹੜੇ ਸਾਡੇ ਕਲਾਕਾਰ ਨੇ, ਉਹ ਵਿਊਆਂ ਦੀ ਖਾਤਰ ਉਹ ਅਸਲੀ ਗਾਇਕੀ ਨਹੀਂ ਕਹਿੰਦੇ ਵੀ ਸਾਡੀ ਆਹ ਗਾਇਕੀ, ਸਾਡੀ ਆਹ ਗਾਇਕੀ ਨੂੰ ਸਾਡੇ ਖਾਨਦਾਨ ਨੇ ਗਾਇਆ, ਜਾਂ ਸਾਡੇ ਆਹ ਘਰਾਣੇ ਨੇ, ਜਾਂ Khan Saab ਉਹਨਾਂ ਨੇ, ਆਹ ਸਾਡੇ ਵਾਕਰ ਹੁਸੈਨ Khan Saab ਹੋ ਗਏ, ਵੱਡੇ ਵੱਡੇ ਘਰਾਣੇ, ਬੜੇ ਗੁਲਾਮ ਅਲੀ Khan Saab ਹੋ ਗਏ ਨੇ ਸਾਡੇ, ਉਹਨਾਂ ਦਾ ਨਾਂ ਨਹੀਂ ਜ਼ਿਕਰ ਹੋਊਗਾ ਸਟੇਜ 'ਤੇ, ਜ਼ਿਕਰ ਹੋਊਗਾ ਬੜੇ ਜਿਹੜੇ ਜਿਹਨਾਂ ਨੂੰ ਕੱਖ ਨਹੀਂ ਆਉਂਦਾ।
ਬਿਲਕੁਲ
ਸਾਡੇ ਸਿੰਗਰ ਉਹ ਨੇ ਜਿਹੜੇ ਸਿੱਖੇ ਵੇ ਕਰਦੇ ਨੇ। ਮੈਂ ਕਈਆਂ ਦਾ ਨਾਂ ਨਹੀਂ ਲੈਣਾ ਚਾਹੁੰਦਾ ਵੀ ਮੈਂ ਇਹ ਇਹੋ ਜਿਹੇ ਬੰਦੇ ਨੇ ਨਾਂ ਲੈਣਾ ਚਾਹੁੰਦਾ ਵੀ ਉਹ ਬੰਦੇ ਨੇ ਜਿਨ੍ਹਾਂ ਦਾ ਚੰਗਾ ਨਾਂ ਆ, ਪਰ ਉਹ ਮਾੜੇ ਬੰਦੇ ਨੂੰ ਨਾ ਸਟੇਜ 'ਤੇ ਲੈ ਜਾਂਦੇ ਨੇ ਵੀ ਅਸੀਂ ਇਹਦੇ ਨਾਲ ਸਾਡੀ ਸ਼ਾਇਦ ਹੋਰ ਪਾਵਰਫੁੱਲ ਹੋਈਏ ਅਸੀਂ, ਕਿਉਂਕਿ ਚੰਗੇ ਕਲਾਕਾਰ ਉਹ ਕਲਾਕਾਰ ਦੇ ਪਿੱਛੇ ਵੀ ਗਾਉਂਦੇ ਹੁੰਦੇ ਆ।
ਮੇਰਾ ਬਿਲਕੁਲ ਬਿਲਕੁਲ
ਚੰਗੇ ਕਲਾਕਾਰ ਜਿਹੜੇ ਮੁੰਡੇ ਨੇ ਉਹ ਪਿੱਛੇ ਗਾਉਂਦੇ ਨੇ, ਪਿੱਛੇ ਗਾਉਣ ਵਾਲਾ ਦੇਖੀ ਜਾਂਦਾ ਵੀ ਯਾਰ ਮੈਂ ਕਦ ਅੱਗੇ ਆਊਂਗਾ, ਮੈਂ ਕਦ ਮੈਨੂੰ ਇਹ ਗਵਾਊਗਾ ਮੂਹਰੇ, ਪਰ ਬੜਾ ਕਲਾਕਾਰ ਨਹੀਂ ਗਵਾਉਂਦਾ, ਕਿਉਂਕਿ ਉਹਨੂੰ ਪਤਾ ਵੀ ਮੈਂ 10-1200 ਰੁਪਏ ਦਿੰਦਾ ਇਹਨੂੰ, ਮੈਂ ਪਿੱਛੇ ਖੜੇ ਨੂੰ, ਇਹਨੂੰ ਕੱਲ੍ਹ ਨੂੰ ਕੋਈ 10-12 ਹਜ਼ਾਰ ਦਊਗਾ, ਮੈਥੋਂ ਕਿੱਥੇ ਬਰਦਾਸ਼ਤ ਹੁੰਦਾ ਵੀ ਫਿਰ ਮੇਰੇ ਵੱਸ ਦੀ ਗੱਲ ਨਹੀਂ ਰਹਿਣੀ।
ਬਿਲਕੁਲ ਕੀ।
ਠੀਕ ਹੈ ਨਾ?
ਹਾਂ ਇਹ ਤਾਂ ਹੈ।
ਨੈੱਟ ਦਾ ਜ਼ਮਾਨਾ ਇਹ ਆ, ਪਰ ਸਾਡੇ ਲੋਕ ਉਲਟ ਚੱਲਦੇ ਆ, ਚਾਹੇ ਕਲਾਕਾਰ ਆ, ਚਾਹੇ ਕੋਈ ਬਾਬੇ ਆ, ਕੋਈ ਵੀ ਹੈ, XYZ ਕੋਈ ਵੀ ਨੇ, ਪਰ ਖਾਸ ਕਰਕੇ ਕਲਾਕਾਰ ਗਾਇਕੀ ਦਾ ਸਾਡੀ ਦਾ ਘਾਣ ਕਰ ਰਹੇ ਨੇ। ਕੋਈ ਚੰਗੀ ਗਾਇਕੀ ਨੂੰ ਪ੍ਰਮੋਟ ਨਹੀਂ ਕਰ ਰਹੇ, ਨਾ ਉਹ ਕਿਸੇ ਕਲਾਕਾਰ ਨੂੰ ਪ੍ਰਮੋਟ ਕਰਨ ਪਿੱਛੇ ਖੜੇ ਨੂੰ, ਉਹ ਬੰਦੇ ਨੂੰ ਖੜਾ ਕਰਨਗੇ ਜਿਹੜਾ ਬੰਦਾ ਸੁਰ ਨਾ ਲਾ ਸਕੇ ਬਸ।
ਅੱਛਾ, ਇਹ ਮਤਲਬ ਤੁਹਾਡਾ ਇਹ ਕਹਿਣ ਦਾ ਵੀ ਅੱਜ ਕੱਲ੍ਹ ਸੁਰੀਲੇ ਕਲਾਕਾਰ ਦੀ ਅੱਗੇ ਆਉਣ ਦੀ ਕੋਈ ਉਹ ਨਹੀਂ।
ਨਾ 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 ਨਾ, ਭੁੱਲ ਜਾ ਪ੍ਰੀਤ, ਅੱਜ ਕੱਲ੍ਹ ਨਹੀਂ ਕੋਈ ਸੁਰੀਲੇ ਨੂੰ ਪੁੱਛਦਾ। ਤੁਸੀਂ ਜਿਵੇਂ ਤੁਸੀਂ ਜਾਣਦੇ ਹੋ, ਮੈਂ ਨਾਂ ਨਹੀਂ ਲੈਣਾ ਚਾਹੁੰਦਾ, ਚੰਗੇ ਚੰਗੇ ਕਲਾਕਾਰ ਉਹ ਲਈ ਫਿਰਦੇ ਆ, ਕਿੰਨੇ ਕਿੰਨੇ ਉਹ ਸ਼ਟਰਾਂ ਵਾਲਾ ਆਇਆ ਸੀ ਇੱਕ, ਉਹ ਫਿਰ ਉਹ ਸੋਨੂ ਸੀਤੋ ਵਾਲਾ ਆਇਆ ਸੀ, ਫਿਰ ਇੱਕ ਉਹ ਆਇਆ ਸੀ ਹਰਮਨ ਆਇਆ ਸੀ, ਖਾਸੇ ਆਏ ਨੇ ਬੰਦੇ ਤਾਂ ਆਏ ਨੇ।
ਬਿਲਕੁਲ ਬਿਲਕੁਲ ਬਿਲਕੁਲ। ਅੱਛਾ, ਤੇ ਬਿਲਕੁਲ ਬਿਲਕੁਲ।
ਫਿਰ ਆਲਾ ਹੁਣ ਇੱਕ ਚੰਗਾ ਕਲਾਕਾਰ ਵਿਚਾਰਾ ਸੋਚਦਾ ਜਰਾ ਬਸ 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 ਸਾਰਾ ਅੱਜ ਕੱਲ੍ਹ
ਅੱਜ ਕੱਲ੍ਹ ਲੋਕ ਐਂਟਰਟੇਨਮੈਂਟ ਕਰਨਾ ਚਾਹੁੰਦੇ, ਬਸ ਮਜ਼ਾਕ ਦਾ ਪਾਤਰ। ਤੇ ਕਲਾਕਾਰੀ ਕਿਸ ਮੋੜ ਤੇ ਖੜੀ ਹੈ?
ਮੋੜ ਤੇ ਖੜੀ ਹੈ। ਜੇ ਤਾਂ ਤੁਹਾਡੇ ਲਈ ਚਾਰ ਪੈਸੇ ਹੈਗੇ ਨੇ, ਚੰਗੀ ਚੀਜ਼ ਦੇ ਚਾਰ ਪੈਸੇ ਲਾਓ, ਲੋਕਾਂ ਤੱਕ ਦਿਖਾ ਦਿਓ। ਮਾੜੀ ਚੀਜ਼ ਤੁਸੀਂ ਕਰ ਨਹੀਂ ਸਕਦੇ। ਮਾੜੀ ਚੀਜ਼ ਮੈਂ ਨਹੀਂ ਕਰ ਸਕਦਾ ਕਿ ਮਾੜੀ ਚੀਜ਼ ਜਾਊਗੀ ਅੱਗੇ।
ਬਿਲਕੁਲ।
ਹੁਣ ਲੋਕ ਪੁੱਠੇ ਹੋ ਕੇ ਤਾਂ ਗਾਣੋਂ ਹਟੇ ਵੀ ਆਹ ਦੇਖੋ, ਆਹ ਕਲਾਕਾਰ ਆ, ਲੱਤਾਂ ਤਾਹਾਂ ਸਿਰ ਥੱਲੇ ਕਰਕੇ ਗਾਉਂਦਾ ਹੈ ਨਾ।
ਬਿਲਕੁਲ, ਸਹੀ ਗੱਲ, ਸਹੀ ਗੱਲ। ਬਿਲਕੁਲ ਬਿਲਕੁਲ।
ਲਿਆ ਕੇ ਲੋਕ ਉਹਨੂੰ ਪਸੰਦ ਕਰ ਰਹੇ, ਵਾਹ ਵੀ ਵਾਹ, ਵੀ ਆਹ ਲਿਟ ਕੇ ਗਾ ਰਿਹਾ।
ਬਾਈ, ਇੱਕ ਤੁਹਾਡਾ Song ਆਇਆ ਸੀਗਾ ਸੜਾ, ਤੇ ਸਾਨੂੰ ਉਹਦੇ ਕੁਝ ਬੋਲ ਸੁਣਾਓਗੇ?
ਹਾਂ, ਛੜਾ ਗਾਣਾ ਆਇਆ ਸੀ ਮੇਰਾ ਤੇ ਉਹ ਛੜੇ ਬੰਦੇ ਨੇ ਲਿਖਿਆ ਸੀ, ਮੇਰੇ ਆਪਣੀ ਸਟੋਰੀ ਸੀ।
ਓਕੇ।
ਛੜੇ ਬੰਦੇ ਨੇ ਲਿਖਿਆ ਸੀ, ਬੱਬੀ ਨੱਤੀਆਂ ਪਿੰਡ ਤੋਂ, ਇਸ ਟਾਈਮ ਬੰਦਾ ਬਾਹਰ ਹੈ। ਉਹ ਸੀਗਾ ਵੀ ਮੈਂ ਕਿਹਾ ਯਾਰ ਵੀ ਤੂੰ ਰਿਸ਼ਤਾ ਕਰਾ ਲਾ। ਉਹ ਕਹਿੰਦਾ ਯਾਰ ਮੇਰਾ ਤਾਂ ਹੋ ਨਹੀਂ ਰਿਹਾ। ਮੈਂ ਯਾਰ ਮੇਰਾ ਵੀ ਨਹੀਂ ਹੋ ਰਿਹਾ। ਮੈਂ ਵੀ ਮੈਂ ਕੀ ਚੱਕਰ, ਮੈਂ ਤੂੰ ਤਾਂ ਚੱਲ ਯਾਰ ਬਾਹਰ ਆ, ਚੰਗਾ ਸੈਟਲ ਆ, ਚੱਲ ਮੈਂ ਤਾਂ ਚੱਲ ਮੈਂ ਉਰੇ ਤਾਂ ਕਰਕੇ ਲਾ ਵੀ ਚੱਲ ਮੈਂ ਕੰਮ ਕਾਰ ਨਹੀਂ ਕੋਈ ਹਨਾ, ਵੀ ਚੱਲ ਮੁੰਡੇ ਦਾ ਰੰਗ ਵੀ ਕਾਲਾ ਹਨਾ, ਥੋੜਾ ਰੰਗ ਵੀ ਥੋੜਾ ਸਾਡੇ ਪੰਜਾਬ 'ਚ ਵੀ ਸੋਹਣਾ ਮੁੰਡਾ ਭਾਲਦੇ ਆ, ਦੇਖ ਕੇ ਮੁੜਦੇ ਨਹੀਂ ਸੀ।
ਅੱਛਾ। ਬਿਲਕੁਲ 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 ਬਿਲਕੁਲ।
ਮੈਂ ਤੈਨੂੰ ਤਾਂ ਲੋਕ ਮੁੜਦੇ ਨਹੀਂ, ਮੈਨੂੰ ਤਾਂ ਦੇਖ ਕੇ ਮੁੜਦੇ। ਮੈਂ ਕੋਈ ਗਾਣਾ ਲਿਖ ਛੜੇ ਤੇ। ਫਿਰ ਉਹਨੇ ਗਾਣਾ ਲਿਖਿਆ ਸੀ, ਮੈਂ ਤੁਹਾਨੂੰ ਸੁਣਾਉਣਾ ਦੋ ਕੁ, ਰਿਕਾਰਡ ਵੀ ਹੋਇਆ, ਛੜਾ 2 ਕਰਕੇ ਮੈਂ ਰਿਕਾਰਡ ਕੀਤਾ। ਹੋ ਰੱਬਾ ਸਾਰਿਆਂ ਨੂੰ ਦਿੱਤੀਆਂ ਤੂੰ ਕੋਠੀਆਂ ਤੇ ਕਾਰਾਂ, ਸੋਹਣੀਆਂ ਸੁਨੱਖੀਆਂ ਤੇ ਕਿਊਟ ਕਿਊਟ ਨਾਰਾਂ, ਸਾਡੀ ਵਾਰੀ ਕਿਹੜਾ ਸਾਲਾ ਮੁੱਕਿਆ ਸਟਾਕ, ਬਸ ਮਾਣ ਤਣ ਜਿਹਾ ਸਾਡਾ ਰੱਖ ਲਈ, ਹੋਰ ਤਾਂ ਡਿਮਾਂਡ ਕੋਈ ਨਾ, ਕਿਤੇ ਛੜੇ ਹੀ ਨਾ ਦੁਨੀਆ ਤੋਂ ਚੱਕ ਲਈ, ਹੋਰ ਤਾਂ ਡਿਮਾਂਡ ਕੋਈ ਨਾ, ਕਿਤੇ ਛੜੇ ਹੀ ਨਾ ਦੁਨੀਆ ਤੋਂ ਚੱਕ ਲਈ।
ਕਿਆ ਬਾਤ ਹੈ, ਕਿਆ ਬਾਤ ਹੈ ਜੀ।
ਇਹ ਸੀ ਆਪਦੇ ਦਿਲ ਤੇ ਲਿਖਿਆ ਸੀ ਗਾਣਾ, ਤੇ ਮੈਂ ਗਾਣਾ ਗਾਇਆ ਵੀ, ਲੋਕਾਂ ਨੇ ਬਹੁਤ ਪਸੰਦ ਕੀਤਾ।
ਬਿਲਕੁਲ। ਤੇ ਇਦਾਂ ਦੇ ਤੁਹਾਡੇ ਗਾਣੇ ਮਕਬੂਲ ਹੋਏ ਨੇ ਬਈ, ਲੋਕਾਂ ਨੇ ਪਸੰਦ ਵੀ ਕੀਤੇ ਆ। ਤੇ ਅੱਜ ਕੱਲ੍ਹ ਜਿੱਦਾਂ ਆਪਾਂ ਦੇਖ ਰਹੇ ਹਾਂ ਵੀ ਜ਼ਮਾਨਾ ਹੋਰ ਤਰੀਕੇ ਦਾ ਹੋ ਰਿਹਾ ਹੈਗਾ, ਜਾਂ ਜਿਸ ਤਰ੍ਹਾਂ ਤੁਸੀਂ ਲਾ ਲਓ ਵੀ ਇਹ ਟਰੈਪ ਬੀਟ ਵਿੱਚ ਕਰ ਰਿਹਾ, ਜਾਂ ਕੋਈ ਆਪਣਾ ਚੱਲ ਰਿਹਾ ਰੈਪ ਚੱਲ ਰਿਹਾ, ਕੀ ਤੁਹਾਡਾ ਵੀ ਇੱਦਾਂ ਦਾ ਕੋਈ ਪਲਾਨ ਹੈਗਾ?
ਪਲਾਨ ਤਾਂ ਬਹੁਤ ਹੈ, ਬਹੁਤ ਜ਼ਿਆਦਾ, ਬਹੁਤ ਟਰੈਕ ਕੀਤਾ ਪ੍ਰੀਤ। ਮੈਂ ਮਿਸ ਪੂਜਾ ਨਾਲ ਵੀ ਕੀਤਾ, ਪ੍ਰਵੀਨ ਭਾਟਾ ਨਾਲ ਵੀ, ਸੁਦੇਸ਼ ਜੀ ਨਾਲ ਵੀ ਕੀਤਾ, ਟੀ ਸੀਰੀਜ਼ ਤੋਂ ਮੇਰਾ। ਮੈਂ ਗੱਲ ਕਿਸਮਤ ਤੇ ਖੜੀ ਹੁੰਦੀ ਹੈ ਸਾਰੀ ਸਿਸਟਮ, ਪੈਸੇ ਵੀ ਲਾ ਕੇ ਦੇਖ ਲਏ ਸਿਸਟਮ, ਹੁਣ ਗੱਲ ਮੁਕੱਦਰਾਂ ਦੀ ਹੈ ਗੱਲ।
ਬਿਲਕੁਲ ਬਿਲਕੁਲ। ਬਈ ਤੁਸੀਂ ਟੀ ਸੀਰੀਜ਼ ਤੱਕ ਪਹੁੰਚ ਕੀਤੀ ਆ, ਐਡੇ ਐਡੇ ਕਲਾਕਾਰ ਆ, ਪਰ ਅੱਜ ਉਹੀ ਲੋਕ ਕਿਉਂ ਅੱਗੇ ਆ ਰਹੇ ਨੇ ਜਿਹੜੇ ਮਤਲਬ ਕਿ ਅੱਜ ਕੱਲ੍ਹ ਹਥਿਆਰਾਂ ਦੇ ਗਾਣੇ ਗਾ ਰਹੇ ਆ ਜਾਂ ਕੁਝ ਹੋਰ ਕਰ ਰਿਹਾ? ਚੰਗੀ ਗਾਇਕੀ ਕਿਉਂ ਰੁਲੀ ਜਾਂਦੀ ਆ ਬਈ?
ਅੱਜ ਕੱਲ ਜਿਵੇਂ ਤੂੰ ਖੁਦ ਰਾਈਟਰ ਹੈ, ਬਹੁਤ ਗਾਣੇ ਤਾਂ ਦਿੱਤੇ ਨੇ ਮਾਰਕੀਟ 'ਚ, ਦਿੱਤੇ ਨੇ ਹੈ ਨਾ, ਕਾਫੀ ਗਾਣੇ ਦਿੱਤੇ ਨੇ ਮਾਰਕੀਟ 'ਚ ਕਾਫੀ ਗਾਣੇ ਦਿੱਤੇ ਆ ਪ੍ਰੀਤ ਨੇ, ਤੇ ਕਾਫੀ ਹਿੱਟ Song ਗਾਏ ਨੇ ਕਲਾਕਾਰਾਂ ਨੇ।
ਬਿਲਕੁਲ
ਤੇ ਗੱਲ ਉੱਥੇ ਹੀ ਆ ਜਾਂਦੀ ਆ ਵੀ ਗੱਲ ਮੁਕੱਦਰਾਂ ਦੀ ਹੈ ਨਾ, ਵੀ ਮੈਂ ਇੰਨੇ ਗਾਣੇ ਕੀਤੇ ਨੇ, ਪੂਜਾ ਨਾਲ ਵੀ, ਸੁਦੇਸ਼ ਨਾਲ ਵੀ, ਪ੍ਰਵੀਨ ਨਾਲ ਵੀ, ਖਾਸੇ ਕਲਾਕਾਰ ਨਾਲ ਕੀਤੇ ਗਾਣੇ, ਪਰ ਗੱਲ ਹੈ ਵੀ ਰੱਬ ਨੇ ਸਿਹਰਾ ਕਿਹਨੂੰ ਲਾਉਣਾ।
ਬਿਲਕੁਲ ਬਈ।
ਮੈਂ ਸੋਚਦਾ ਜੀ ਮੈਂ ਪੂਜਾ ਨਾਲ ਚੱਲੂੰਗਾ, ਜਾਂ ਪੂਜਾ ਦਾ ਬਹੁਤ ਟ੍ਰੈਂਡ ਸੀ, ਪੂਜਾ ਨਾਲ ਮੈਂ ਕਾਫੀ ਗਾਣੇ ਕੀਤੇ।
ਤੇ ਬਾਈ ਨੇ ਇੱਕ ਗੱਲ ਕੀਤੀ ਹੈ ਵੀ ਬਹੁਤ ਗਾਣੇ ਲਿਖਿਆ, ਜੋ ਮੇਰਾ ਗਾਣਾ ਸੀ ਬਾਈ ਦੇ ਖੁਦ ਹੱਥੀਂ ਲਿਖਿਆ ਹੋਇਆ ਗਾਣਾ ਸੀਗਾ ਉਹ, ਸਿਰ ਤੇ ਪੈਗ ਰੱਖਣ ਚ ਨਾ ਸ਼ੌਂਕ ਪੰਜਾਬੀ ਦਾ। ਤੇ ਹਾਂ, ਬਾਈ ਦੇ ਆਪ ਹੱਥੀਂ ਲਿਖਿਆ ਤੇ ਮੈਂ ਬੋਲਿਆ ਸੀ ਬਾਈ ਕੋਲੇ, ਹਨਾ, ਤੇ ਉਸ ਤਰ੍ਹਾਂ ਹਨਾ ਚੱਲਦੇ।
ਸਿਰ ਤੇ ਪੈਗ ਰੱਖਣ ਨੱਚਣਾ ਯਾਰ ਸ਼ੌਕ ਪੰਜਾਬੀ ਦਾ।
ਤੇ ਬਿਲਕੁਲ ਬਾਈ ਉਹ ਗੱਲ ਸਹੀ ਆ ਵੀ ਕਿਹਦਾ ਸਿਹਰਾ ਕਿਹਦੇ ਸਿਰ ਬੰਨਣਾ, ਹਨਾ। ਤੇ ਬਾਈ ਜੀ ਹੁਣ ਅੱਗੇ ਕੀ ਪਲਾਨ ਨੇ ਆਪਣੇ?
ਬਸ ਅੱਗੇ ਪਲਾਨ ਤਾਂ ਇਹੀ ਹੈ ਵੀ ਗਾਣੇ ਹੁਣ ਆ ਰਹੇ ਨੇ, ਮਾਲਕ ਦੀ ਕਿਰਪਾ, ਹਰ ਇੱਕ ਚੰਗੀ ਚੀਜ਼ ਕੋਸ਼ਿਸ਼ ਕਰਦੇ ਆਪਾਂ ਵੀ ਮੈਂ ਚੰਗੀ ਚੀਜ਼ ਕਰਾਂ। ਹੁਣ ਮੈਂ ਮਾਤਾ ਦੀਆਂ ਭੇਟਾਂ ਆ ਰਹੀਆਂ ਨੇ, ਕਿਉਂਕਿ ਮਾਤਾ ਦੇ ਕਾਫੀ ਆਪਾਂ ਜਾਗਰਣ ਕਰਦੇ ਹਾਂ ਤੇ ਕੁਛ ਟਰੈਕ ਆ ਰਿਹਾ, Jasmeen Akhtar ਨਾਲ ਆ ਰਿਹਾ, ਮਿਊਜ਼ਿਕ ਟਾਈਮ 'ਚ ਆ ਰਿਹਾ ਆਪਣਾ ਗਾਣਾ, ਬਹੁਤ ਵਧੀਆ ਲੈਵਲ 'ਤੇ ਆ ਰਿਹਾ।
ਬਿਲਕੁਲ ਜੀ, ਬਿਲਕੁਲ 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 ਬਿਲਕੁਲ।
ਮੈਂ ਕਹਿੰਦਾ ਕੁਛ ਨਾ ਕੁਛ ਕਰੀ ਜਾਂਦੇ ਹਾਂ, ਫਲ ਆਵੇ ਜਾਂ ਨਾ ਆਵੇ ਮਾਲਕ ਦੇ ਹੱਥ ਹੈ, ਪਰ ਆਪਾਂ ਹਾਂ ਮਿਹਨਤ ਕਰਨਾ ਆਪਣਾ ਫਰਜ਼ ਬਣਦਾ।
ਹਾਂਜੀ, ਬਿਲਕੁਲ, ਮਿਹਨਤ ਕਰਨਾ ਆਪਣਾ ਫਰਜ਼ ਹੈ। ਤੇ ਤੁਹਾਡੇ ਨਾਲ ਕੋਈ ਇਹੋ ਜਿਹੀ ਘਟਨਾ ਹੋਈ ਹੋਵੇ ਜੋ ਤੁਹਾਡੇ ਨਾਲ ਵਾਪਰੀ ਹੋਵੇ ਕਦੇ, ਤੁਹਾਡੇ ਯਾਦ ਹੋਵੇ ਜਾਂ ਤੁਸੀਂ ਦਰਸ਼ਕਾਂ ਨੂੰ ਦੱਸਣਾ ਚਾਹੁੰਦੇ ਹੋ ਵੀ ਕੋਈ ਐਕਸੀਡੈਂਟ,
ਬਹੁਤ ਕੁਛ ਹੁੰਦਾ ਪ੍ਰੀਤ, ਇੱਦਾਂ ਦਾ ਬਹੁਤ ਕੁਛ ਹੁੰਦਾ। ਲੋਕ ਸ਼ਰਟਾਂ ਚੇਂਜ ਕਰ ਕਰਕੇ ਭੱਜਦੇ ਆ ਸਟੇਜ ਤੋਂ, ਕਿਉਂਕਿ ਬਹੁਤ ਹੋਇਆ, ਬਹੁਤ ਕੁਛ ਹੋਇਆ।
ਕੀ ਤੁਹਾਡੇ ਨਾਲ ਵੀ ਇੱਦਾਂ ਕੁਝ ਵਾਪਰਿਆ?
ਸਾਡਾ ਭਰਾ ਜਿਵੇਂ ਕਿਸੇ ਨੇ ਆਡੀਅੰਸ ਨੇ ਕਹਿਤਾ ਚੱਲ ਪੈਗ ਲੱਗਿਆ ਹੁੰਦਾ, ਸਾਡੇ ਬੰਦੇ ਦਾ ਪੈਗ ਲੱਗਿਆ ਸੀ, ਕਲਾਕਾਰ ਕੋਈ ਗਾਉਂਦਾ ਹੈ, ਉਹ ਪੈਗ ਲਾ ਕੇ ਕੋਈ ਚੱਜ ਦੀ ਚੀਜ਼ ਸੁਣਾ ਤਾਂ ਚੱਜ ਦੀ ਲੋਕ ਅੱਗੇ ਸੁਣਦੇ ਨੇ। ਅਗਲੇ ਨੂੰ ਕਹਿੰਦੇ ਯਾਰ ਤੂੰ ਇਹ ਨਾ ਚੀਜ਼ ਸੁਣਾ, ਤੂੰ ਹੋਰ ਚੀਜ਼ ਸੁਣਾ, ਵੀ ਯਾਰ ਇਹ ਸਾਨੂੰ ਵਧੀਆ ਲੱਗਦੀ। ਤੇ ਕਲਾਕਾਰ ਕਹਿੰਦਾ, ਕਿਉਂਕਿ ਕਲਾਕਾਰ ਦੀ ਉਹ ਆਂਦਰਾਂ 'ਚੋਂ ਲਿਖੀ ਹੁੰਦੀ ਹੈ ਚੀਜ਼ ਇੱਕ ਰਾਈਟਰ ਦੀ, ਉਹ ਤੇ ਉਹਨੂੰ ਸਟੇਜ 'ਤੇ ਕਹਿੰਦੇ ਵੀ ਨਹੀਂ ਯਾਰ ਇਹ ਚੀਜ਼ ਤੇਰੀ ਵਧੀਆ ਨਹੀਂ, ਇਹ ਸਾਨੂੰ ਵਧੀਆ ਨਹੀਂ ਲੱਗਦੀ, ਵੀ ਇਹ ਚੀਜ਼ ਫੁੱਦੂ ਹੈ।
ਬਿਲਕੁਲ ਬਿਲਕੁਲ।
ਤੇ ਰਾਈਟਰ ਲਿਖਣ ਵਾਲਾ ਕਹਿੰਦਾ ਵੀ ਯਾਰ ਅਸੀਂ ਨਹੀਂ ਫੁੱਦੂ, ਤੁਸੀਂ ਫੁੱਦੂ ਹੋ। ਉੱਥੇ ਕਈ ਵਾਰ ਸਾਡੀ ਗੋਲੀ ਵੀ ਚੱਲੀ ਆ।
ਅੱਛਾ, ਗੋਲੀ ਵੀ ਚੱਲੀ ਆ ਉੱਤੇ?
ਹਾਂ, ਅਗਲਾ ਕਹਿੰਦਾ ਵੀ ਯਾਰ
ਤੇ ਯਾਰ ਇੱਦਾਂ ਦੇ ਹਥਿਆਰ ਲੈ ਕੇ ਪ੍ਰੋਗਰਾਮਾਂ 'ਤੇ ਨਾ ਜਾਇਆ ਕਰੋ, ਆਪਾਂ ਨੂੰ ਪਤਾ ਵੀ ਹੈ ਨਾ, ਤੇ ਕਈ ਘਟਨਾ ਹੋ ਜਾਂਦੀਆਂ ਵੱਡੀਆਂ ਹੋ ਜਾਂਦੀਆਂ ਨੇ ਨਾ, ਤੇ ਇੱਦਾਂ ਨੂੰ ਪ੍ਰਮੋਟ ਨਾ ਕਰੋ। ਕੀ ਬਈ ਤੁਹਾਡੇ ਕੋਲ ਵੀ ਕਿਸੇ ਹੋਰ ਸਿੰਗਰਾਂ ਦੀ ਡਿਮਾਂਡ ਕੀਤੀ ਜਾਂਦੀ ਹੈ
ਡਿਮਾਂਡ, ਹਾਂ ਡਿਮਾਂਡ ਜਿਵੇਂ ਬਾਈ ਕਲਾਕਾਰ ਜਿਵੇਂ ਯਾਰ ਮੈਂ ਤਾਂ ਤੁਹਾਨੂੰ ਦੱਸਦਾ, ਮੈਂ ਜਦ ਮੈਂ ਮੇਰੇ ਨਾਲ ਉਹ ਕਲਾਕਾਰ ਸੀ ਕਾਫੀ ਜਿਹੜੇ ਮੇਰੇ ਨਾਲ ਮੇਰੇ ਦੋਸਤ ਮਿੱਤਰ ਸੀਗੇ ਹਨਾ, ਵੀ ਜਿਹਨਾਂ ਨੂੰ ਮੈਂ ਫੜ ਫੜ ਕੇ ਅੱਗੇ ਵੀ ਯਾਰ ਆ ਨਹੀਂ ਯਾਰ ਤੂੰ ਮੇਰਾ ਲਵੇ ਆ ਯਾਰ, ਤੂੰ ਮੇਰੇ ਲਵੇ ਆ ਯਾਰ, ਚਾਹੇ ਉਹ ਕੋਈ ਵੀ ਆ, ਜਾਂ ਵੀ ਯਾਰ ਤੂੰ ਮੇਰੇ ਮੂਹਰੇ ਆ, ਮੈਂ ਤੈਨੂੰ ਨਾਂ ਨੀ ਲੈਂਦਾ ਚੰਗਾ ਨਾਲ ਆ, ਕਹਿੰਦਾ ਮੇਰਾ ਨਾਂ ਲੈਤਾ ਵੀ ਐਡੇ ਐਡੇ ਕਲਾਕਾਰ ਮੇਰੇ ਲਵੇ ਆ, ਅਸੀਂ ਵੀ ਯਾਰ ਤੂੰ ਆ ਯਾਰ, ਤੇਰਾ ਐਡਾ ਟਰੈਕ ਆ, ਤੂੰ ਮੇਰੇ ਲਵੇ ਆ ਯਾਰ, ਚੰਗੀ ਯਾਰ ਮੈਂ ਪਰ ਹੁਣ ਜਿਹੜਾ ਹੁਣ ਦਾ ਦੌਰ ਆ, ਉਹ ਅਗਲਾ ਕਹਿੰਦਾ ਵੀ ਯਾਰ ਮੈਂ ਕਿਸੇ ਨੂੰ ਜੇ ਵੀ ਤੁਸੀਂ ਹਿੱਟ ਹੋਣਾ ਤਾਂ ਜਿਹੜੇ ਤੁਹਾਡੇ ਨਾਲ ਸਕੇ ਸੰਬੰਧੀ ਨੇ ਪਹਿਲਾਂ ਉਹਨਾਂ ਨੂੰ ਕੱਟ ਕਰ ਦਿਓ।
ਜੋ ਅੱਜ ਕੱਲ੍ਹ ਹਥਿਆਰਾਂ ਵਾਲੇ ਗਾਣੇ ਚੱਲਦੇ ਆ ਜਾਂ ਕੁਛ ਹੋ ਰਿਹਾ, ਕੀ ਤੁਸੀਂ ਗਾਉਣਾ ਚਾਹੁੰਦੇ ਹੋ? ਬਿਲਕੁਲ, ਚੰਗੀ ਗੱਲ ਆ ਬਈ, ਚੰਗੀ ਗੱਲ, ਬਿਲਕੁਲ ਬਾਈ।
ਆਹ ਜ਼ਮਾਨਾ ਆ ਗਿਆ।
ਅੱਛਾ, ਮਤਲਬ ਇਹ ਚਾਹੁੰਦਾ ਵੀ ਜਿਹੜਾ ਉਹ ਤੁਹਾਡੇ ਨਾਲ ਦੇ ਬੰਦੇ ਆ ਤੁਹਾਨੂੰ ਮਾਰਨਾ ਚਾਹੁੰਦੇ ਜਾਂ ਖਤਮ ਕਰਨਾ ਚਾਹੁੰਦੇ ਵੀ ਤੁਹਾਨੂੰ ਅੱਗੇ ਨਹੀਂ ਆਉਣਾ ਦੇਣਾ ਚਾਹੁੰਦੇ।
ਆਹ ਨਹੀਂ ਅੱਜ ਕੱਲ੍ਹ ਤੁਸੀਂ ਵੀ ਲਾਲਚ ਹੈ ਜੇ ਤੁਸੀਂ ਵੀ ਇਸ ਲਾਈਨ ਤੇ, ਅਗਲਾ ਕਹਿੰਦਾ ਵੀ ਯਾਰ ਤੁਹਾਨੂੰ ਕੋਈ ਪੁੱਛ ਰਿਹਾ, ਕਹਿੰਦਾ ਵੀ ਪ੍ਰਮੋਟ ਕਿਵੇਂ ਹੋਵਾਂ, ਅਗਲਾ ਕਹਿੰਦਾ ਯਾਰ ਪ੍ਰਮੋਟ ਤਾਂ ਹੋਵੇਗਾ ਤੂੰ ਜਿਹੜੇ ਤੇਰੇ ਪਿਛਲੇ ਵਾਲੇ ਬੰਦੇ ਨੇ ਤੂੰ ਉਹਨੂੰ ਸਾਰਿਆਂ ਨੂੰ ਛੱਡ ਦੇ, ਉਹ ਜਿਹੜੇ ਮਿਹਨਤ ਕਰਨ ਵਾਲੇ ਬੰਦੇ ਨੇ ਸਾਰਿਆਂ ਨੂੰ ਛੱਡ ਜਾਂਦੇ ਨੇ।
ਬਿਲਕੁਲ ਬਿਲਕੁਲ ਬਿਲਕੁਲ
ਤੇ ਕਲਾਕਾਰ ਨੂੰ ਉਹ ਹੁੰਦਾ ਵੀ ਹਾਂ ਯਾਰ ਮੈਂ ਤਾਂ ਫਿਰ ਇਹਨਾਂ ਨੂੰ ਛੱਡਦਾ ਹਾਂ, ਨਹੀਂ ਪਤਾ ਉਹ ਟੀਮ ਦੀ ਪੂਰੀ ਮਿਹਨਤ ਹੁੰਦੀ ਆ ਉਸ 'ਤੇ ਲੱਗੀ ਵੀ।
ਬਿਲਕੁਲ। ਨਹੀਂ, ਟੀਮ ਤਾਂ ਜਦੋਂ ਮਿਹਨਤ ਕਰਦੇ ਤਾਂ ਹੀ ਅੱਗੇ ਆਉਂਦਾ।
ਤੇ ਕਲਾਕਾਰ ਉਹ ਨਵੇਂ ਨਵੇਂ ਬੰਦਿਆਂ ਲਈ ਲਿਆ ਕੇ, ਨਵਾਂ ਬੰਦਿਆਂ ਨੂੰ ਲਿਆ ਕੇ ਮੈਨੇਜਿੰਗ ਸਾਰੀ ਦੇ ਦਿੰਦਾ, ਜਿਹੜੇ ਪਿਛਲੇ ਬੰਦੇ ਮਿਹਨਤ ਕਰਦੇ ਨੇ ਉਹ ਅੱਕਣੇ ਰਹਿ ਜਾਂਦੇ ਨੇ ਵਿਚਾਰੇ। ਬਹੁਤ ਮੁੰਡੇ ਨਾਲ ਹੋਇਆ ਤਾਂ,
ਨਹੀਂ, ਬਿਲਕੁਲ ਬਿਲਕੁਲ ਬਾਈ, ਇਹ ਗੱਲ ਹੈ ਨਾ।
ਤੇ ਅੱਜ ਵੀ ਸੱਚ ਹੈ।
ਆਪਾਂ ਇਸ ਲਾਈਨ ਵਿੱਚ ਕਦ ਤੋਂ ਅਤੇ ਕਿਵੇਂ ਆਏ?
ਲਾਈਨ ਤਾਂ ਪ੍ਰੀਤ ਸਾਡੇ ਤਾਂ ਦਾਦੇ ਪੁਸ਼ਤਿਆਂ ਵਾਲਾ ਕੰਮ ਹੈ। ਲਾਈਨ ਤਾਂ ਸਾਡੀ ਸ਼ੁਰੂ ਤੋਂ ਹੀ ਹੈ, ਕਿਉਂਕਿ ਸਾਡੇ ਦਾਦੇ ਪੜਦਾਦੇ ਇੱਕ ਬੜਾ ਵੱਡਾ ਨਾਮ ਸੀ ਜਨਾਬ ਈਦੂ Khan ਜੀ, ਉਹਨਾਂ ਦੇ ਪਰਿਵਾਰ ਚੋਂ ਮੈਂ, ਕਿਉਂਕਿ ਮੱਛੀ ਦਾ ਬੱਚਾ ਜਦੋਂ ਪਾਣੀ 'ਚ ਤੈਰਦਾ ਫਿਰ ਉਹਨੂੰ ਤੈਰਦਾ ਹੀ ਜੰਮਦਾ, ਤਾਂ ਉਹਨੂੰ ਤੈਰਨ ਦੀ ਲੋੜ ਨਹੀਂ ਪੈਂਦੀ ਹੈਗੀ ਉਹਨੂੰ ਸਿਖਾਉਣ ਦੀ, ਜੰਮਦਾ, ਕਿਉਂਕਿ ਗੁੜ੍ਹਤੀ ਸਾਡੀ ਗਾਇਕੀ ਦੀ ਹੈ।
ਬਿਲਕੁਲ ਬਿਲਕੁਲ। ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਬਿਲਕੁਲ। ਕਿਆ ਬਾਤ ਹੈ। ਬਿਲਕੁਲ ਬਿਲਕੁਲ। ਹਾਂ ਬਿਲਕੁਲ।
ਤਾਂ ਅਸੀਂ ਇਸ ਸੰਸਾਰ 'ਚ ਅੱਲਾ ਪਾਕ ਨੇ ਸਾਨੂੰ ਜਨਮ ਦਿੱਤਾ ਤਾਂ ਸਾਡੇ ਕੰਨਾਂ 'ਚ ਗਾਉਣ ਦੀ ਆਵਾਜ਼ ਆਈ ਹੈ ਸਾਡੇ ਘਰਦਿਆਂ ਦੀ। ਸਾਡੇ ਘਰ ਦੇ ਗਾਉਂਦੇ ਆ ਤੇ ਅਸੀਂ ਉਹਨਾਂ ਦੇ ਨਾਲ ਬੈਠ ਕੇ ਗਾਇਆ ਬਸ। ਕਵਾਲੀ ਕਰਨ ਵਾਲੇ ਕਵਾਲੀ ਕਰਨ ਵਾਲੇ ਤੇ ਢੱਡ ਤਾਰਨ ਵਾਲੇ ਢੱਡ ਤਾਰਨ ਵਾਲੇ, ਫੋਕ ਗਾਉਣ ਵਾਲੇ ਫੋਕ ਗਾ ਰਹੇ ਨੇ। ਜਿਵੇਂ ਮੈਂ ਫੋਕ ਗਾਉਣਾ, ਸਾਡੇ ਸਾਰੇ ਕਵਾਲੀ ਕਰਦੇ ਆ।
ਕਿਆ ਬਾਤ ਹੈ ਬਾਈ, ਤੁਸੀਂ ਫੋਕ ਗਾਉਂਦੇ, ਬਾਕੀ ਕਵਾਲੀ ਕਰਕੇ ਕੀ ਤੁਸੀਂ ਕਵਾਲੀਆਂ ਦੇ ਲਾਈਨ ਵਿੱਚੋਂ ਥੋੜ੍ਹਾ ਜਿਹਾ ਵੱਖ ਵੱਖ ਕਿਉਂ ਹੋ ਗਏ?
ਹਾਂ ਨਹੀਂ, ਲਾਈਨ 'ਚ ਹੁਣ ਮੈਂ ਐ ਨਹੀਂ ਵੀ ਸਾਨੂੰ ਆਉਂਦਾ ਕੁਛ ਨਹੀਂ ਆਉਂਦਾ, ਤਾਂ ਸਭ ਕੁਛ ਹੈ, ਪਰ ਹਾਂ, ਪਰ ਮੈਂ ਕਹਿੰਦਾ ਨਹੀਂ, ਮੈਂ ਫੋਕ ਗਾਵਾਂ ਬਸ।
ਬਿਲਕੁਲ, ਸੁਰੀਲੇ ਕਲਾਕਾਰ ਨੂੰ ਤੁਸੀਂ ਆਉਂਦਾ ਬਿਲਕੁਲ ਬਾਈ।
ਮੈਂ ਕਾਫੀ ਗੀਤ, ਬਹੁਤ ਸਾਰੇ ਗੀਤ ਦਿੱਤੇ, ਬਹੁਤ ਲੋਕਾਂ ਨੇ ਪਸੰਦ ਕੀਤਾ। ਤਾਰੇ ਗਾਣਾ ਬਹੁਤ ਲੋਕਾਂ ਨੇ ਪਸੰਦ ਕੀਤਾ।
ਹਾਂ ਹਾਂ ਭਾਈ, ਤਾਰੇ ਗਾਣਾ ਤੁਹਾਡਾ ਬਹੁਤ ਮਕਬੂਲ ਹੋਇਆ ਸੀਗਾ ਤੇ ਬਹੁਤ ਹੀ ਘੈਂਟ ਕੰਪੋਜੀਸ਼ਨ ਕੀਤੀ ਤੁਸੀਂ, ਤੇ ਉਹਦੇ ਕੁਝ ਲਾਈਨਾਂ ਸੁਣਾਓ।
ਹਾਂ, ਉਹ ਸੀ ਗਾਣਾ ਮੇਰਾ, ਇਹ ਕੀਤਾ ਸੀ ਯੈਲੋ ਕੰਪਨੀ ਨੇ ਕੀਤਾ ਸੀ, ਸੋਹਣਾ ਗਾਣਾ ਸੀ। ਭਗਵੰਤ ਖਹਿਰਾ ਸਾਡੇ ਲਾਹੌਰਾਂ ਤੋਂ ਸਾਡਾ ਭਰਾ ਆਸਟ੍ਰੇਲੀਆ, ਉਹਨਾਂ ਨੇ ਲਿਖਿਆ ਸੀ, ਬਹੁਤ ਸੋਹਣਾ ਗਾਣਾ ਸੀ। ਦੋ ਬੋਲ ਸੁਣਾ ਹੀ ਦਿੰਦਾ ਫਿਰ।
ਬਿਲਕੁਲ ਬਿਲਕੁਲ।
ਤੂੰ ਭੁੱਲ ਜਾਣ ਦੀ ਗੱਲ ਕਰੇ, ਤੇਰਾ ਪਲ ਪਲ ਚੇਤਾ ਰੱਖਿਆ ਮੈਂ। ਤੂੰ ਮੰਗੇ ਮੁੱਲ ਅਹਿਸਾਨਾਂ ਦਾ, ਹਰ ਸਾਹ ਦਾ ਲੇਖਾ ਰੱਖਿਆ ਮੈਂ। ਤੂੰ ਸੱਦਿਆਂ ਤੋਂ ਵੀ ਆਇਆ ਨਾ, ਮੈਂ ਸਾਂਭਿਆ ਤੇਰੇ ਲਾਰਿਆਂ ਨੂੰ। ਅਸੀਂ ਕਿੰਨੀਆਂ ਰਾਤਾਂ ਜਾਗੇ ਆਂ, ਕਦੀ ਪੁੱਛ ਕੇ ਵੇਖੀਂ ਤਾਰਿਆਂ ਨੂੰ। ਹੋ ਇੱਕ ਚਿਹਰੇ ਦੀ ਆਸ ਜ਼ਿੰਦਗੀ ਚਲੀ ਜਾਂਦੀ ਹੈ, ਬਸ ਲੱਭਦੇ ਰਹਿੰਦੇ ਆ ਜੋ ਸਾਥੋਂ ਵਿਛੜ ਗਿਆ। ਬਸ ਲੱਭਦੇ ਰਹਿੰਦੇ ਆ ਜੋ ਸਾਥੋਂ ਵਿਛੜ ਗਿਆ। ਹੋ ਪਤਾ ਨਹੀਂ ਕਿਸ ਹਾਲ 'ਚ ਵਸਦਾ, ਇਸ ਵੇਲੇ ਰੋਂਦਾ ਜਾਂ ਹੱਸਦਾ। ਜਾ ਛੱਡ ਮੈਲੀ ਦੁਨੀਆ ਨੂੰ, ਜਾ ਛੱਡ ਮੈਲੀ ਦੁਨੀਆ ਨੂੰ, ਆ ਨਿਖਰ ਗਿਆ। ਇੱਕ ਚਿਹਰੇ ਦੀ ਆਸ ਜ਼ਿੰਦਗੀ ਚਲੀ ਜਾਂਦੀ ਐ, ਬਸ ਲੱਭਦੇ ਰਹਿੰਦੇ ਆ ਜੋ ਸਾਥੋਂ ਵਿਛੜ ਗਿਆ।
ਆਪਾਂ ਪ੍ਰੋਗਰਾਮਾਂ ਦੇਖਦੇ ਹਾਂ, ਬੜੇ ਬੜੇ ਕਲਾਕਾਰ ਹਨ ਅੱਜ ਕੱਲ੍ਹ, ਜੋ ਵੀ ਕਲਾਕਾਰ ਆ ਨਾ, ਬੜੇ ਬੜੇ ਬਾਉਂਸਰ ਰੱਖਦੇ ਆ ਤੇ ਕਈ ਵਾਰੀ ਸੈਲਫੀਆਂ ਕਰਾਉਣ ਵਾਸਤੇ ਲੋਕ ਲਵੇ ਜਾਂਦੇ, ਜਦੋਂ ਕਿ ਉਹਨਾਂ ਨੇ ਪ੍ਰਮੋਟ ਕਰਨਾ ਹੁੰਦਾ। ਕਿ ਉਹਨਾਂ ਬਾਰੇ ਤੁਸੀਂ ਕੀ ਕਹੋਗੇ?
ਦੇਖੋ, ਮੈਂ ਨਹੀਂ ਕਹਿੰਦਾ ਵੀ ਬਾਉਂਸਰ ਨਾ ਰੱਖਣ ਕਲਾਕਾਰ, ਕਲਾਕਾਰ ਰੱਖਣ ਬਾਉਂਸਰ, ਕਿਉਂਕਿ ਉਹਨਾਂ ਦੀ ਰੋਜੀ ਰੋਟੀ ਵਿਚਾਰਿਆਂ ਦੀ ਦਿਹਾੜੀ ਪੈਂਦੀ ਹੈ।
ਬਿਲਕੁਲ।
ਮੈਂ ਕੀ ਮਾੜਾ ਕਰ, ਉਹ ਉਹਨੂੰ ਲੱਗਦਾ ਵੀ ਮੈਨੂੰ ਘੇਰ ਕੇ ਲੈ ਕੇ ਜਾਇਓ। ਸਾਡਾ ਇੱਕ ਮਾਹੌਲ ਬਣ ਗਿਆ ਵੀ ਮੈਨੂੰ ਨਾ ਘੇਰ ਕੇ ਲੈ ਕੇ ਪਬਲਿਕ 'ਚ, ਜਿੰਨੇ ਮੇਰੇ ਨਾਲ ਬੰਦੇ ਹੋਣਗੇ ਮੇਰੀ ਓਨੀ ਚੜ੍ਹਾ ਹੋਊਗੀ। ਸਾਡੀ ਆਡੀਅੰਸ ਫੁੱਦੂ ਹੈ ਵਿੱਚ ਮੈਂ ਵੀ ਗੱਲ, ਚਾਹੇ ਮੈਂ ਕਲਾਕਾਰ ਹੁੰਦਾ ਤਾਂ ਆਡੀਅੰਸ ਕਿਉਂ ਫੁੱਦੂ ਹੈ ਸਾਡੀ? ਕਲਾਕਾਰ ਜਾ ਕੇ ਸਟੇਜ ਤੇ ਕਹਿੰਦਾ ਮੈਂ ਤੁਹਾਡੇ ਚਰਨਾਂ 'ਚ ਧੂੜ ਆ, ਧੂੜ ਤਾਂ ਸਾਡੀ ਗੱਡੀ ਦੇ ਤੁਹਾਡੇ ਸਿਰ ਤੇ ਪਈ ਜਾਂਦਾ।
ਬਿਲਕੁਲ ਬਾਈ।
ਸਾਰੀ ਗੱਡੀ ਤੇ ਨਾ ਕਲਾਕਾਰ ਦੇ ਪਿੱਛੇ ਭੱਜ ਲੈਂਦੇ ਆ। ਸਟੇਜ ਤੇ ਆ ਕਹਿੰਦਾ ਮੈਂ ਤੁਹਾਡੇ ਚਰਨਾਂ 'ਚ ਧੂੜ ਆ, ਵੀ ਉਹਨੂੰ ਜੁੱਤੀ ਥੱਲੇ ਲਾ ਲਾ, ਵੀ ਉਹ ਧੂੜ ਤਾਂ ਸਾਡੇ ਸਿਰ ਤੇ ਪਾਇਆ ਤੂੰ।
ਹਾਂ।
ਬਾਉਂਸਰ ਨਾਲ 10-15 ਲਿਆ ਕੇ, ਬਾਉਂਸਰ ਲਿਆ ਕੇ ਗੱਲ ਕੋਈ ਪਬਲਿਕ ਨਹੀਂ ਛੇੜਦੀ, ਕੁਛ ਨਹੀਂ ਛੇੜਦੇ ਹੁੰਦੇ ਉਹ।
ਬਿਲਕੁਲ।
ਪਬਲਿਕ ਦੇ ਇੱਕ ਹਊਆ ਬਣਾਉਂਦੇ ਹੁੰਦੇ ਜਾਣ ਵਾਸਤੇ ਵੀ ਸਾਡਾ ਇੱਕ ਹਊਆ ਹੋਵੇ, ਓਏ ਇੰਨੀਆਂ ਗੱਡੀਆਂ ਆ ਗਈਆਂ, ਇੰਨੇ ਆ ਗਏ।
ਬਿਲਕੁਲ।
ਕੀ ਗੱਲ ਮਨਮੋਹਨ ਵਾਰਸ ਹੋਣੀ ਤਾਂ ਕਦੇ ਲੈ ਕੇ ਨਹੀਂ ਗਏ, Lab heera ਤਾਂ ਕਦੇ ਬਾਉਂਸਰ ਲੈ ਕੇ ਨਹੀਂ ਗਿਆ, ਕੁਲਦੀਪ ਮਾਣਕ ਤਾਂ ਕਦੇ ਬਾਉਂਸਰ ਲੈ ਕੇ ਨਹੀਂ ਗਿਆ।
ਬਿਲਕੁਲ ਬਾਈ। ਬਿਲਕੁਲ। ਤੇ ਅੱਜ ਕੱਲ੍ਹ ਮਤਲਬ ਇਹ ਕਹਿਣਾ ਚਾਹੁੰਦਾ ਤੁਸੀਂ, ਅੱਜ ਕੱਲ੍ਹ ਲੋਕ ਦਿਖਾਵਾ।
ਬਾਈ ਸਾਡੇ ਵਰਗੇ ਨੂੰ ਸੁਣ ਲਓ ਗੱਲ, ਸਾਡੇ ਵਰਗਿਆਂ ਨੂੰ ਵੀ ਸਾਲਾ ਪ੍ਰੋਗਰਾਮ ਤਾਂ ਘੱਟ ਪਿਆ ਚ ਬਣਿਆ ਹੁੰਦਾ ਤੇ ਆ ਲੱਗਦਾ ਯਾਰ ਜੇ ਨਾ ਬਾਉਂਸਰ ਲੈ ਕੇ ਗਏ ਸਾਲਾ ਚੜਾਈ ਜੀ ਨਹੀਂ ਹੋਣੀ, ਆਹ ਚੱਕਰ ਪੈਂਦਾ ਹੈ।
ਅੱਛਾ, ਬਿਲਕੁਲ।
ਮੇਰੇ ਵਰਗੇ ਨੂੰ ਬਾਉਂਸਰ ਲੈ ਕੇ ਜਾਣ ਪਏ, ਗੱਲ ਇਹ ਨਹੀਂ, ਗੱਲ ਲੋਕਾਂ ਨੂੰ ਦਿਖਾਉਣਾ, ਲੋਕ ਭਾਲਦੇ ਨੇ। ਤੂੰ ਇਕੱਲਾ ਖੜਦਾ ਜਾ ਕੇ ਲੋਕ, ਹਾਂ ਸਾਡੀ ਆਡੀਅੰਸ ਸਹੀ ਕੀ ਹੋ ਗਈ, ਸਾਡੀ ਆਡੀਅੰਸ ਫੁੱਦੂ ਹੋ ਗਈ, ਕਿਉਂਕਿ ਵਿੱਚੇ ਮੈਂ ਆ ਗਿਆ।
ਅੱਛਾ, ਮੈਂ ਕਿ ਲੋਕਾਂ ਨੂੰ ਦਿਖਾਉਣ ਵਾਸਤੇ ਬਾਉਂਸਰ ਰੱਖਦੇ ਨੇ। ਬਿਲਕੁਲ ਬਿਲਕੁਲ ਬਾਈ।
ਜੇ ਸੁਣਦੇ ਅਸੀਂ ਦੇਖਦੇ ਹਾਂ, ਅਸੀਂ ਕਿਸੇ ਵੱਡਾ ਕਲਾਕਾਰ ਨੂੰ ਸੁਣਦੇ ਹਾਂ, ਅਸੀਂ ਉਹਨੂੰ ਦੇਖਦੇ ਹਾਂ ਯਾਰ ਵੀ ਉਹ ਹੋ ਯਾਰ ਬੜਾ ਇਕੱਠ ਸੀ, ਬੜਾ ਬੰਦੇ ਨਾਲ ਸੀ। ਸਾਨੂੰ ਤਾਂ ਪਤਾ ਵੀ ਇੱਕ ਜੇ ਉਹ ਇਕੱਲਾ ਹੀ ਆ ਗਿਆ, ਲੋਕਾਂ ਨੇ ਕਹਿਣਾ ਯਾਰ ਇਹ ਤਾਂ ਐਵੇਂ ਹੀ ਆ ਗਿਆ ਯਾਰ। ਇਹ ਲੋਕ ਆਪਣੇ ਇਹੋ ਜਿਹੇ ਨੇ, ਚੰਗੀ ਚੀਜ਼ ਨੂੰ ਨਹੀਂ ਉਹਨੂੰ ਕਹਿਣਾ, ਜੇ ਬੰਦੇ ਨਾਲ ਹੋਣਗੇ ਤਾਂ ਕਹਿਣਗੇ ਵੀ ਬਾਈ ਬਹੁਤ ਕਿਸੇ ਨੂੰ ਲਵੇ ਰੱਖਣਾ ਦਿੱਤਾ, ਉਹਦੀ ਚੜ੍ਹਾਈ ਹੈ।
ਬਿਲਕੁਲ।
ਜੇ ਕਲਾਕਾਰ ਇਕੱਲਾ ਹੀ ਤੁਰ ਕੇ ਆ ਗਿਆ, ਚਾਹੇ ਉਹ ਸੁਪਰਸਟਾਰ ਆ, ਅਗਲਾ ਕਹਿੰਦਾ ਚੜ੍ਹਾਈ ਨਹੀਂ ਯਾਰ, ਇਕੱਲਾ ਹੀ ਆ ਗਿਆ। ਮਨਮੋਹਨ ਵਾਰਸ ਵੀ ਇਕੱਲੇ ਹੀ ਆਉਂਦੇ ਆ, ਜਾਂ ਉਹਨਾਂ ਦੇ ਫਿਰ ਡੌਲਿਆਂ 'ਚ ਜਾਣਾ ਬਈ। ਜਿਹੜੇ ਸਾਡੇ ਅੱਜ ਦੇ ਕਲਾਕਾਰ ਨੇ ਉਹ ਕੁਛ ਖਾਂਦੇ ਪੀਣਗੇ ਵੀ ਉਹਨਾਂ ਦੇ ਕੋਈ ਮਾਰ ਕੇ ਮੁੱਕੀ ਮਾਰ ਕੇ ਥੱਲੇ ਨਾ ਸੱਟ ਲਵੇ ਕੋਈ, ਉਹਨੂੰ ਤਾਂ ਕਰਕੇ ਲੈ ਕੇ ਆਉਂਦੇ ਆ। ਜਿਹੜੇ ਪੁਰਾਣੇ ਕਲਾਕਾਰ ਦੇ ਉਹ ਪਹਿਲਾਂ ਹੀ ਗਰਦਨ ਤੋਂ ਫੜ ਲੈਂਦੇ ਬੰਦੇ ਨੂੰ।
ਬਿਲਕੁਲ ਬਿਲਕੁਲ।
ਸਾਡੇ ਅੱਜ ਕੱਲ੍ਹ ਕਲਾਕਾਰਾਂ 'ਚ ਨਾ ਇੱਕ ਤਾਂ ਉਹਨਾਂ 'ਚ ਉਹ ਨਹੀਂ ਹੈਗਾ, ਖੂਨ ਨਹੀਂ ਹੈਗਾ। ਇੱਕ ਗਾਣਾ ਜੇ ਚੱਲ ਜਾਂਦਾ ਹੈ ਤਾਂ ਗਾਣਾ ਫਿਰ ਉਹ ਦੁਨੀਆ ਤੋਂ ਚੱਲਣ ਦੀ ਤਿਆਰੀ ਕਰ ਲੈਂਦਾ ਅਗਲਾ ਵੀ ਮੈਂ ਬਹੁਤ ਕੁਛ ਕਰ ਲਿਆ ਹੁਣ, ਵੀ ਮੈਂ ਤਾਂ ਫੱਟੇ ਚੱਕ ਦੂੰ ਨਾ।
ਬਿਲਕੁਲ। ਹਾਂ ਬਿਲਕੁਲ ਬਾਈ, ਇੱਕ ਗਾਣਾ ਮਾੜਾ ਮੋਟਾ ਕਿਸੇ ਦਾ ਕਲਿੱਕ ਹੋ ਜਾਏ ਤੇ ਉਹੀ ਥੋੜੀ ਹਵਾ ਹੋ ਜਾਂਦੀ ਹੈ ਨਾ ਲੋਕਾਂ ਦੇ।
ਬਹੁਤ ਜ਼ਿਆਦਾ ਹਵਾ। ਮੈਂ ਤਾਂ ਛੋਟੇ ਭਾਈ ਇਹ ਤਾਂ ਪ੍ਰੀਤ ਜੀ ਤੁਸੀਂ ਸੋਚ ਨਹੀਂ ਸਕਦੇ ਇਹਦੇ ਬਾਰੇ ਤਾਂ ਤੁਸੀਂ ਵੀ ਹਵਾ ਆਲਾ ਬਸ ਠੀਕ ਹੈ। ਸਾਰੇ ਕਲਾਕਾਰ ਨਹੀਂ ਮੈਂ ਕਹਿ ਰਿਹਾ ਚੈਨਲ ਦੇ ਬਾਰੇ, ਕੁਝ ਕਲਾਕਾਰ ਇਹੋ ਜਿਹੇ ਨੇ ਜਿਹਨੇ ਮੈਂ ਬਹੁਤ ਰਿਸਪੈਕਟ ਕਰਦੇ ਆ, ਜਿਹੜੇ ਮੇਰੇ ਦੋਸਤ ਮੇਰੇ ਨਾਲ ਰਹੇ ਨੇ ਨਾ। ਕੁਛ ਇੱਦਾਂ ਦੇ ਕਲਾਕਾਰ ਨੇ ਜਿਹੜੇ ਮੇਰੇ ਨਾਮ ਲੈ ਕੇ ਸਾਡੇ 'ਚ ਸਾਡਾ ਭਰਾ, ਸਾਡਾ Jeetkhan, ਈਵਨ ਕਿ ਆਲਾ ਵੱਡਾ ਭਰਾ ਮੰਨ ਕੇ ਉਸਤਾਦ ਜੀ ਵੀ ਕਹਿੰਦਾ, ਪਰ ਮੈਂ ਕਿਹਾ ਨਹੀਂ, ਤੁਹਾਡੀ ਬੜੀ ਮਿਹਨਤ ਹੈ। ਬਹੁਤ ਹੀ ਬੜੇ ਬੜੇ ਕਲਾਕਾਰ ਜਿਨ੍ਹਾਂ ਨੇ ਮੈਨੂੰ ਸਟੇਜ ਤੇ ਲੈ ਕੇ ਆ ਕੇ ਨਾਮ ਬੋਲੇ। ਸਾਰੇ ਨਹੀਂ ਕਲਾਕਾਰ ਮੈਂ ਕਹਿੰਦਾ ਵੀ ਮਾੜੇ ਹੁੰਦੇ ਆ, ਵਿੱਚ ਮੁੰਡੇ ਸਾਡੇ ਚੰਗੇ ਵੀ ਆ। ਸਤਿ ਸ਼੍ਰੀ
ਅਸੀਂ ਆਪਣੇ ਭਰਾ ਬਾਈ Jeetkhan ਜੀ, ਜਿਨ੍ਹਾਂ ਨਾਲ ਅਸੀਂ ਕੀਤੇ ਨੇ ਕੁਝ ਦਿਲ ਦੀਆਂ ਗੱਲਾਂ ਤੇ ਇਹਨਾਂ ਨੇ ਆਪਣੀ ਕਲਾਕਾਰੀ ਦੇ ਕੁਝ ਜੌਹਰ ਦਿਖਾਏ। ਸੋ ਅਸੀਂ ਆਪਣੇ ਚੈਨਲ ਤੇ ਤੁਹਾਡੇ ਰੂਬਰੂ ਕਰਾਵਾਂਗੇ ਹੋਰ ਬਹੁਤ ਕਲਾਕਾਰਾਂ ਨੂੰ। ਸੋ ਬਾਈ Jeetkhan ਜੀ,
ਤੇ ਮੇਰੇ ਵੱਲੋਂ ਸਾਰਿਆਂ ਨੂੰ ਰਿਕੁਐਸਟ ਹੈ ਕਿ Kaku blogger ਚੈਨਲ ਸਬਸਕ੍ਰਾਈਬ ਕਰਿਓ, ਵਧੀਆ ਇੰਟਰਵਿਊ ਕਰਦੇ ਨੇ ਮੁੰਡੇ ਤੇ ਮੇਰੇ ਵੱਲੋਂ ਉਹਨਾਂ ਨੂੰ ਬੈਸਟ ਵਿਸ਼ ਹੈ। ਦਿਲ ਦੀਆਂ ਗੱਲਾਂ ਕਰਦੇ ਨੇ, ਖੁੱਲ੍ਹ ਕੇ ਦਿਲ ਦੀਆਂ ਗੱਲਾਂ ਕਰੋ ਤੇ ਮੈਨੇ ਵੀ ਕੀਤੀਆਂ, ਸੁਣਿਓ ਜ਼ਰੂਰ। ਲਵ you, ਸਤਿ ਸ਼੍ਰੀ ਅਕਾਲ।
ਮਿਹਰਬਾਨੀ, thank you, ਸਤਿ ਸ਼੍ਰੀ ਅਕਾਲ।